ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਜੀ ਵੀ ਮੇਰੇ ਸਾਰੇ ਭੈਣ ਭਰਾ, ਬਜ਼ੁਰਗ, ਦੋਸਤ ਸਭ ਠੀਕ ਹੋਣਗੇ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਤੁਸੀਂ ਸਾਰੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਖੁਸ਼ੀਆਂ ਮਾਣੋ। ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਗੱਲ ਕਰਨ ਆਇਆ। ਜਿਵੇਂ ਕਿ ਮੈਂ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਮੈਂ ਗੱਲ ਕੀਤੀ ਸੀ ਕਿ ਅਸੀਂ ਬਹੁਤ ਜਲਦੀ ਹਲਕਾ ਜਗਾਓ ਮਿਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇਸ ਹਲਕਾ ਜਗਾਓ ਮਿਸ਼ਨ ਦਾ ਜਿਹੜਾ ਮੇਨ ਗੱਲ ਹੈ, ਜਿਹਦੇ ਕਰਕੇ ਸ਼ੁਰੂ ਕੀਤਾ ਜਾ ਰਿਹਾ, ਉਹ ਇਹ ਹੈ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਧੱਕਾ ਹੋਇਆ ਸਰਕਾਰ 'ਚ, ਜਿਨ੍ਹਾਂ ਜਿਨ੍ਹਾਂ ਲੋਕਾਂ ਤੇ ਜਾਅਲੀ ਪਰਚੇ ਕਰਵਾਏ ਗਏ ਨੇ ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਲੋਕਾਂ ਵਾਸਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਤੁਹਾਡੇ ਹੱਕਾਂ ਦੀ ਲੜਾਈ ਦੇ ਵਿੱਚ ਖੜ੍ਹੇ ਹਾਂ ਤੇ ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿਵਾਵਾਂਗੇ। ਤੇ ਇਹ ਝੂਠੇ ਪਰਚੇ, ਝੂਠੇ ਕੇਸ ਜਾਂ ਕਿਸੇ ਵੀ ਤਰ੍ਹਾਂ ਦਾ ਜੇ ਦਬਾਅ ਹੋਊਗਾ ਤਾਂ ਆਪਾਂ ਸਾਰੇ ਭੈਣ ਭਰਾ, ਦੋਸਤ, ਯਾਰ, ਪਰਿਵਾਰ ਵਾਂਗੂ ਮਿਲ ਕੇ ਉਸ ਜਿਹੜੀ ਇਹ ਕਥਨੀ ਸਰਕਾਰ ਕਰ ਰਹੀ ਹੈ, ਮਾੜੇ ਕੰਮ ਕਰ ਰਹੀ ਹੈ, ਉਹਦੇ ਉਲਟ ਖੜਾਂਗੇ ਤੇ ਲੋਕਾਂ ਨੂੰ ਉਹਨਾਂ ਦੇ ਹੱਕ ਦਿਵਾਵਾਂਗੇ ਤੇ ਹਰ ਚੀਜ਼ ਦੇ ਵਿੱਚ ਉਹਨਾਂ ਦਾ ਸਾਥ ਦੇਵਾਂਗੇ। ਮੈਨੂੰ ਬੜੇ ਫੋਨ ਆਏ ਜਦੋਂ ਸਾਡੇ ਤੇ ਇੱਕ ਮੋਬਾਈਲ ਫੋਨ ਦਾ ਪਰਚਾ ਦਰਜ ਹੋਇਆ, ਕਿਉਂਕਿ ਅਸੀਂ ਆਪਣੇ ਪਿੰਡ ਦੀ ਜ਼ਮੀਨ ਛੁਡਵਾ ਰਹੇ ਸੀਗੇ। ਤਾਂ ਸਾਡੇ ਤੇ FIR register ਹੋਣ ਤੋਂ ਬਾਅਦ ਮੈਨੂੰ ਮੇਰੇ ਭੈਣ ਭਰਾਵਾਂ ਨੇ, ਬਜ਼ੁਰਗਾਂ ਨੇ ਬਹੁਤ ਫੋਨ ਆਏ ਨੇ ਤੇ ਉਸੇ ਕਾਰਨ ਇਹ ਯਾਤਰਾ ਅਸੀਂ ਹੁਣ ਸ਼ੁਰੂ ਕਰਨ ਜਾ ਰਹੇ ਹਾਂ। ਉਹਨਾਂ ਸਾਰਿਆਂ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਮਿਲਾਂਗੇ, ਬੈਠ ਕੇ ਪੂਰੀ ਗੱਲਬਾਤ ਕਰਾਂਗੇ। ਬਹੁਤ ਜ਼ਿਆਦਾ ਡਰ ਦਾ ਮਾਹੌਲ ਵੀ ਹੈ ਕਿਤੇ ਕਿਤੇ, ਬਹੁਤ ਜ਼ਿਆਦਾ ਲੋਕ ਕਿਤੇ ਕਿਤੇ ਦਬੇ ਹੋਏ ਵੀ ਨੇ, ਬੋਲਦੇ ਨਹੀਂ ਗੇ, ਆਪਣੀਆਂ ਮੁਸ਼ਕਲਾਂ ਦੱਸਦੇ ਨੇ ਤੇ ਨਾਲ ਨਾਲ ਇਹ ਵੀ ਕਹਿੰਦੇ ਨੇ ਕਿ ਸਾਡਾ ਨਾਂ ਜੇ ਜ਼ਾਹਰ ਹੁੰਦਾ ਹੈ ਤਾਂ ਸਾਨੂੰ ਹੋਰ ਤੰਗ ਪਰੇਸ਼ਾਨ ਕੀਤਾ ਜਾਊਗਾ। ਤਾਂ ਕਈ ਵਾਰ ਇਹ ਗੱਲਾਂ ਸੁਣ ਕੇ, ਲੋਕਾਂ ਦੇ ਦਿੱਕਤਾਂ, ਲੋਕਾਂ ਦੀਆਂ ਇਹ ਮੁਸ਼ਕਿਲਾਂ ਨੂੰ ਦੇਖ ਕੇ ਮਨ ਐਵੇਂ ਕਈ ਵਾਰ ਭਰ ਜਾਂਦਾ ਹੈ ਤੇ ਮਨ ਬਹੁਤ ਪਰੇਸ਼ਾਨ ਹੋ ਜਾਂਦਾ ਹੈ। ਤੇ ਇਸੇ ਕਰਕੇ ਹੱਕਾਂ ਦੀ ਲੜਾਈ ਹੁਣ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਜਿਵੇਂ ਕਿ ਸਾਡਾ ਨਾਅਰਾ ਵੀ ਹੈ, ਲੜਾਂਗੇ, ਜਿੱਤਾਂਗੇ ਤੇ ਲੋਕਾਂ ਦੇ ਹੱਕ ਦਵਾ ਕੇ ਰਵਾਂਗੇ। ਤੇ ਉਸੇ ਨਾਅਰੇ ਨੂੰ ਸਿਰੇ ਚਾੜ੍ਹਨ ਵਾਸਤੇ, ਉਸੇ ਨਾਅਰੇ ਨੂੰ ਪੂਰਾ, ਜਿਹਨੂੰ ਕਹਿੰਦੇ ਨੇ ਵੀ ਗੱਲ ਆਪਣੀ ਸਾਬਤ ਕਰਨ ਵਾਸਤੇ ਆ ਰਹੇ ਹਾਂ ਤੁਹਾਡੇ ਨਾਲ, ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜ੍ਹਨ ਵਾਸਤੇ। ਤੇ ਬਿਲਕੁਲ ਵੀ ਡਰਨਾ ਨਹੀਂ, ਘਬਰਾਉਣਾ ਨਹੀਂ। ਬਹੁਤ ਥੋੜ੍ਹਾ ਟਾਈਮ ਰਹਿ ਗਿਆ ਇਹ ਸਿਆਸਤਦਾਨਾਂ ਦਾ। ਬਹੁਤ ਥੋੜ੍ਹੇ ਟਾਈਮ ਦੇ ਵਿੱਚ ਇਹਨਾਂ ਨੇ ਦੁਬਾਰਾ ਆਪਣੇ ਘਰਾਂ ਦੇ ਵਿੱਚ ਬਹਿ ਜਾਣਾ ਜਾ ਕੇ। ਤੇ ਆਪਾਂ ਦੁਬਾਰਾ ਤੋਂ ਫੇਰ ਜਿਵੇਂ ਆਪਣਾ ਪੰਜਾਬ ਤੇ ਜਿਵੇਂ ਜੋ ਪਿੰਡਾਂ ਦਾ ਮਾਹੌਲ ਹੁੰਦਾ ਸੀਗਾ ਵੀ ਜੇ ਕੋਈ ਮਸਲਾ ਹੁੰਦਾ ਸੀਗਾ ਤਾਂ ਪੰਚਾਇਤ 'ਚ ਬਹਿ ਕੇ ਮੋਤਬਰ ਬੰਦੇ ਸੁਲਝਾਉਂਦੇ ਸੀਗੇ, ਥਾਣਿਆਂ ਦੇ ਵਿੱਚ ਪਰਚੇ ਨਹੀਂ ਹੁੰਦੇ ਸੀਗੇ, ਥਾਣਿਆਂ ਦੇ ਵਿੱਚ ਘਸੀਟਿਆ ਨਹੀਂ ਜਾਂਦਾ ਸੀਗਾ। ਦੁਬਾਰਾ ਫੇਰ ਉਹੀ ਮਾਹੌਲ ਆਪਾਂ ਆਪਣੇ ਪਿੰਡਾਂ ਦੇ ਵਿੱਚ ਲੈ ਕੇ ਆਉਣਾ।
ਤੇ ਕੱਲ ਮਿਲਦੇ ਆਂ ਸਾਰਿਆਂ ਨੂੰ। ਤੇ ਆਪਣਾ ਪਿੰਡਾਂ ਦਾ ਸ਼ੈਡਿਊਲ ਅਸੀਂ ਆਪਣੇ ਫੇਸਬੁੱਕ ਤੇ ਪਾ ਚੁੱਕੇ ਹਾਂ, ਤੇ ਫਿਰ ਵੀ ਜੇ ਕੋਈ ਬੰਦਾ ਕਿਤੇ ਹੋਰ ਪਿੰਡ ਦਾ ਹੈ, ਦੂਰ ਹੈ, ਤਾਂ ਸਾਡੇ ਨੰਬਰ ਦੇ ਉੱਤੇ ਸੰਪਰਕ ਕਰ ਸਕਦਾ ਹੈ। ਜਲਦੀ ਮੁਲਾਕਾਤ ਕਰਦੇ ਹਾਂ ਜੀ ਕੱਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।